ਹਾਂਜੀ ਸਾਨੂੰ ਇੱਕ ਸਵੇਰੇ ਸਾਡੇ ਜਿਹੜੇ ਐਸਸੀ ਦਰਸ਼ਨ ਸਮੇਤ ਪੁਲਿਸ ਪਾਰਟੀ ਜਿਹੜੇ ਅਗਸਤ ਦੇ ਸਿਗੇ ਤਾਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਬੱਸ ਜਿਹੜੀ ਆ ਪੀਬੀ08ਈਡਬਲਯੂ8971 ਆ ਪੀਆਰਟੀਸੀ ਬੱਸ ਜਿਹੜੀ ਦਿੱਲੀ ਤੋਂ ਫਾਫਗਵਾੜਾ ਸਾਈਡ ਨੂੰ ਆ ਰਹੀ ਹੈ ਉਹਦੇ ਵਿੱਚ ਜਿਹੜੇ ਆ ਭਾਰੀ ਮਾਤਰਾ ਦੇ ਵਿੱਚ ਕੋਈ ਅ ਡੋਡੇ ਚੂਰਾ ਪੋਸਟ ਜਿਹੜੀ ਬਰਾਮਦਗੀ ਹੋ ਸਕਦੀ ਹੈ ਇਸ ਦੇ ਸਬੰਧ ਵਿੱਚ ਐਸ ਦਰਸ਼ਨ ਐਂਡ ਉਹਦੇ ਨਾਲ ਪੁਲਿਸ ਪਾਰਟੀ ਨੇ ਉਸ ਬੱਸ ਦੀ ਚੈਕਿੰਗ ਕੀਤੀ ਜਿਹਦੇ ਵਿੱਚੋਂ 5.5 ਕਿਲੋ ਜਿਹੜੇ ਡੋਡੇ ਚੂਰਾ ਪੋਸਟ ਜਿਹੜੇ ਬਰਾਮਦ ਹੋਏ ਨੇ ਇਹਦੇ ਵਿੱਚ ਜਿਹੜੇ ਡਰਾਈਵਰ ਹੈ ਰਣਜੀਤ ਸਿੰਘ ਜੋ ਰੁੜਕੀ ਪੱਤੀ ਗੁਰਾਇਆਂ ਦਾ ਰਹਿਣ ਵਾਲਾ ਹੈ ਐਂਡ ਜਿਹੜਾ ਕੰਡਕਟਰ ਹੈ ਗੁਰਵਿੰਦਰ ਸਿੰਘ ਉਹ ਗੁਦਾਸਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਜਿਹੜਾ ਇਹਨੇ ਜਿਹੜੇ ਡੋਡੇ ਚੂਰਾ ਪੋਸਟ ਜਿਹੜੇ ਬਰਾਮਦ ਹੋਏ ਨੇ ਹਾਂਜੀ ਸਾਨੂੰ ਇੱਕ ਸਵੇਰੇ ਸਾਡੇ ਜਿਹੜੇ ਐਸਸੀ ਦਰਸ਼ਨ ਸਮੇਤ ਪੁਲਿਸ ਪਾਰਟੀ ਜਿਹੜੇ ਅਗਸਤਤ ਸਿਗੇ ਤਾਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਬੱਸ ਜਿਹੜੀ ਪੀਬੀ08ਈਡਬਲਯੂ8971 ਪੀ ਆਰਟੀਸੀ ਬੱਸ ਜਿਹੜੀ ਦਿੱਲੀ ਤੋਂ ਫਾਫਗਵਾੜਾ ਸਾਈਡ ਨੂੰ ਆ ਰਹੀ ਹੈ ਉਹਦੇ ਵਿੱਚ ਜਿਹੜੇ ਹੈ ਭਾਰੀ ਮਾਤਰਾ ਦੇ ਵਿੱਚ ਕੋਈ ਡੋਡੇ ਚੂਰਾ ਪੋਸਟ ਜਿਹੜੀ ਬਰਾਮਦਗੀ ਹੋ ਸਕਦੀ ਹੈ ਇਸ ਦੇ ਸਬੰਧ ਵਿੱਚ ਐਸਿਦਰਸ਼ਨ ਐਂਡ ਉਹਦੇ ਨਾਲ ਪੁਲਿਸ ਪਾਰਟੀ ਨੇ ਉਸ ਬੱਸ ਦੀ ਚੈਕਿੰਗ ਕੀਤੀ ਜਿਹਦੇ ਵਿੱਚੋਂ 5.5 ਕਿਲੋ ਜਿਹੜੇ ਡੋਡੇ ਚੂਰਾ ਪੋਸਟ ਜਿਹੜੇ ਬਰਾਮਦ ਹੋਏ ਨੇ ਇਹਦੇ ਵਿੱਚ ਜਿਹੜੇ ਡਰਾਈਵਰ ਹੈ ਰਣਜੀਤ ਸਿੰਘ ਜੋ ਰੁੜਕੀ ਪੱਤੀ ਗੁਰਾਇਆਂ ਦਾ ਰਹਿਣ ਵਾਲਾ ਹੈ ਐਂਡ ਜਿਹੜਾ ਕੰਡਕਟਰ ਹੈ ਗੁਰਵਿੰਦਰ ਸਿੰਘ ਉਹ ਗੁਦਾਸਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਇਹੜਾਈ ਨੇ ਜਿਹੜੇ ਥੋੜਾ ਚੂਰਾ ਪੋਸ ਜਿਹੜੇ ਬਰਾਮਤ ਹੋਏ। ਹਾਂਜੀ ਸਾਨੂੰ ਇੱਕ ਸਵੇਰੇ ਸਾਡੇ ਜਿਹੜੇ ਐਸਸੀ ਦਰਸ਼ਨ ਸਮੇਤ ਪੁਲਿਸ ਪਾਰਟੀ ਜਿਹੜੇ ਅਗਸਤਿ ਸਿਗੇ ਤੋਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਬੱਸ ਜਿਹੜੀ ਆ ਪੀਬੀ08ਈਡਬਲਯੂ8971 ਆ ਪੀਆਰਟੀਸੀ ਬੱਸ ਜਿਹੜੀ ਦਿੱਲੀ ਤੋਂ ਫਾਫਗਵਾੜਾ ਸਾਈਡ ਨੂੰ ਆ ਰਹੀ ਹੈ ਉਹਦੇ ਵਿੱਚ ਜਿਹੜੇ ਆ ਭਾਰੀ ਮਾਤਰਾ ਦੇ ਵਿੱਚ ਕੋਈ ਅ ਡੋਡੇ ਚੂਰਾ ਪੋਸਟ ਜਿਹੜੀ ਬਰਾਮਦਗੀ ਹੋ ਸਕਦੀ ਹੈ ਇਸ ਦੇ ਸਬੰਧ ਵਿੱਚ ਐਸ ਦਰਸ਼ਨ ਐਂਡ ਉਹਦੇ ਨਾਲ ਪੁਲਿਸ ਪਾਰਟੀ ਨੇ ਉਸ ਬੱਸ ਦੀ ਚੈਕਿੰਗ ਕੀਤੀ ਜਿਹਦੇ ਵਿੱਚੋਂ 5.5 ਕਿਲੋ ਜਿਹੜੇ ਡੋਡੇ ਚੂਰਾ ਪੋਸਟ ਜਿਹੜੇ ਬਰਾਮਦ ਹੋਏ ਨੇ ਇਹਦੇ ਵਿੱਚ ਜਿਹੜੇ ਡਰਾਈਵਰ ਹੈ ਰਣਜੀਤ ਸਿੰਘ ਜੋ ਰੁੜਕੀ ਪੱਤੀ ਗੁਰਾਇਆਂ ਦਾ ਰਹਿਣ ਵਾਲਾ ਹੈ ਐਂਡ ਜਿਹੜਾ ਕੰਡਕਟਰ ਹੈ ਗੁਰਵਿੰਦਰ ਸਿੰਘ ਉਹ ਗੁਦਾਸਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਜਿਹੜਾ ਇਹਨੇ ਜਿਹੜੇ ਡੋਡੇ ਚੂਰਾ ਪੋਸਟ ਜਿਹੜੇ ਬਰਾਮਦ ਹੋਏ ਨੇ ਹਾਂਜੀ ਸਾਨੂੰ ਇੱਕ ਸਵੇਰੇ ਸਾਡੇ ਜਿਹੜੇ ਐਸਸੀ ਦਰਸ਼ਨ ਸਮੇਤ ਪੁਲਿਸ ਪਾਰਟੀ ਜਿਹੜੇ ਅਗਸਤ ਦੇ ਸਿਗੇ ਤਾਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਬੱਸ ਜਿਹੜੀ ਆ ਪੀਬੀ08ਈਡਬਲਯੂ8971 ਪੀਆ ਪੀਆਰਟੀਸੀ ਬੱਸ ਜਿਹੜੀ ਦਿੱਲੀ ਤੋਂ ਫਾਫਗਵਾੜਾ ਸਾਈਡ ਨੂੰ ਆ ਰਹੀ ਹੈ ਉਹਦੇ ਵਿੱਚ ਜਿਹੜੇ ਹੈ ਭਾਰੀ ਮਾਤਰਾ ਦੇ ਵਿੱਚ ਕੋਈ ਡੋਡੇ ਚੂਰਾ ਪੋਸਟ ਜਿਹੜੀ ਬਰਾਮਦਗੀ ਹੋ ਸਕਦੀ ਹੈ ਇਸ ਦੇ ਸਬੰਧ ਵਿੱਚ ਐਸਿ ਦਰਸ਼ਨ ਐਂਡ ਉਹਦੇ ਨਾਲ ਪੁਲਿਸ ਪਾਰਟੀ ਨੇ ਉਸ ਬੱਸ ਦੀ ਚੈਕਿੰਗ ਕੀਤੀ ਜਿਹਦੇ ਵਿੱਚੋਂ 5.5 ਕਿਲੋ ਜਿਹੜੇ ਡੋਡੇ ਚੂਰਾ ਪੋਸਟ ਜਿਹੜੇ ਬਰਾਮਦ ਹੋਏ ਨੇ ਇਹਦੇ ਵਿੱਚ ਜਿਹੜੇ ਡਰਾਈਵਰ ਹੈ ਰਣਜੀਤ ਸਿੰਘ ਜੋ ਰੁੜਕੀ ਪੱਤੀ ਗੁਰਾਇਆਂ ਦਾ ਰਹਿਣ ਵਾਲਾ ਹੈ ਐਂਡ ਜਿਹੜਾ ਕੰਡਕਟਰ ਹੈ ਗੁਰਵਿੰਦਰ ਸਿੰਘ ਉਹ ਗੁਰਦਾਸਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਇਹੜਾ ਇੰਨੇ ਜਿਹੜੇ ਢੋਡਾ ਚੂਰਾ ਪੋਸ ਜਿਹੜੇ ਬਰਾਮਤ ਹੋਏ